ਅੱਜ ਜੋ ਸੁੰਦਰਨਗਰ ਮੰਡਲ ਦੇ ਵਿੱਚ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ ਮੈਨੇਜਮੈਂਟ ਦਾ ਔਰ ਪੰਜਾਬ ਸਰਕਾਰ ਦਾ, ਇਹ ਜਿਹੜਾ ਪ੍ਰੋਗਰਾਮ ਹੈ ਐਸੋਸੀਏਸ਼ਨ ਆਫ ਜੇਈ, ਬਿਜਲੀ ਮੁਲਾਜ਼ਮ ਏਕਤਾ ਮੰਚ ਅਤੇ ਜੁਆਇੰਟ ਫੋਰਮ ਦੇ ਸੱਦੇ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ ਅੱਜ ਸਾਰੀਆਂ ਸਬ ਡਿਵੀਜ਼ਨ ਪੱਧਰ ਤੇ ਅਤੇ ਡਿਵੀਜ਼ਨ ਪੱਧਰ ਮੁਜ਼ਾਹਰੇ ਕੀਤੇ ਜਾ ਰਹੇ ਨੇ, ਕਿਉਂਕਿ ਜਿਹੜੀ ਮੈਨੇਜਮੈਂਟ ਆ ਉਹ ਪੰਜਾਬ ਸਰਕਾਰ ਦੀ ਆੜ ਦੇ ਵਿੱਚ ਨਿੱਜੀਕਰਨ ਖਰੜ ਅਤੇ ਲਾਲੜੂ ਡਿਵੀਜ਼ਨਾਂ ਨੂੰ ਕਰਨ ਜਾ ਰਹੀ ਆ, ਜਿਹਦੇ ਵਿੱਚ ਜਿਹਨੂੰ ਅਸੀਂ ਕਦਾ ਅਤੇ ਉਸ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ। ਔਰ ਇਸੇ ਤਰ੍ਹਾਂ ਪੰਜਾਬ ਦੇ ਅੰਦਰ ਜੋ ਪੰਜ ਜ਼ੋਨ ਨੇ, ਉਹਨਾਂ ਦੇ ਵਿੱਚ ਵੀ ਦੋ ਦੋ ਡਿਵੀਜ਼ਨਾਂ ਸਿਲੈਕਟ ਕੀਤੀਆਂ ਗਈਆਂ ਨੇ ਨਿੱਜੀਕਰਨ ਵਾਸਤੇ, ਪ੍ਰਾਈਵੇਟ ਦੇਣ ਵਾਸਤੇ। ਅਸੀਂ ਚਾਹੁੰਦੇ ਹਾਂ ਕਿ ਨਿੱਜੀਕਰਨ ਕੋਈ ਸੰਜੀਦਾ ਹੱਲ ਨਹੀਂ ਹੈ। ਹੱਲ ਇਹ ਆ ਕਿ ਬਿਜਲੀ ਬੋਰਡ ਦੇ ਵਿੱਚ ਜਿਹੜੀਆਂ ਖਾਲੀ ਅਸਾਮੀਆਂ ਪਈਆਂ ਨੇ, ਉਹਨਾਂ ਨੂੰ ਭਰਿਆ ਜਾਵੇ, ਉਹਨਾਂ ਦੀ ਪੂਰਤੀ ਕੀਤੀ ਜਾਵੇ ਅਤੇ ਜੋ ਮੁਲਾਜ਼ਮ ਨੇ ਸਾਰੇ ਲੋਕਾਂ ਦੀ ਸੇਵਾ ਵਾਸਤੇ ਤਤਪਰ ਨੇ, ਲੋਕਾਂ ਦੀ ਵਧੀਆ ਢੰਗ ਦੇ ਨਾਲ ਸੇਵਾ ਕਰ ਸਕਦੇ ਨੇ। ਅਸੀਂ ਪੰਜਾਬ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਜਿਹੜੀਆਂ ਸਾਡੀਆਂ ਖਾਲੀ ਪਈਆਂ ਅਸਾਮੀਆਂ, ਉਹਨਾਂ ਨੂੰ ਭਰ ਕੇ ਜਿਹੜੀ ਲੋਕਾਂ ਦੇ ਵਿੱਚ, ਮੁਲਾਜ਼ਮਾਂ ਦੇ ਵਿੱਚ ਬੇਚੈਨੀ ਆ, ਉਹਨੂੰ ਦੂਰ ਕੀਤਾ ਜਾਵੇ। ਔਰ ਜੇਕਰ ਇਹ ਨਿੱਜੀਕਰਨ ਦਾ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਮੈਨੇਜਮੈਂਟ ਨੇ, ਤਾਂ ਹੋਰ ਜਿਹੜੇ ਰਿਜ਼ਲਟ ਨੇ ਉਹ ਬਹੁਤ ਅ, ਭਿਆਨਕ ਨਿਕਲਣਗੇ। ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਅਤੇ ਮੈਨੇਜਮੈਂਟ ਦੀ ਹੋਏਗੀ। ਔਰ ਬਹੁਤ ਹੀ ਛੇਤੀ ਅ, ਜੋ ਸੂਬਾਈ ਆਗੂ ਨੇ, ਉਹ ਮੀਟਿੰਗ ਕਰਕੇ ਸੰਘਰਸ਼ ਦਾ ਪ੍ਰੋ- ਪ੍ਰੋਗਰਾਮ ਦੇਣ ਜਾ ਰਹੇ ਨੇ। ਔਰ ਅਸੀਂ ਸਮੁੱਚੇ ਮੁਲਾਜ਼ਮ ਨੇ, ਉਹਨਾਂ ਤੋਂ ਇਹ ਆਸ ਵੀ ਕਰਦੇ ਆ ਕਿ ਇਸ ਨਿੱਜੀਕਰਨ ਦੇ ਵਿੱਚ ਵਿਰੋਧ ਦੇ ਵਿੱਚ ਜਿਹੜਾ ਆਪਾਂ ਵੱਧ ਚੜ੍ਹ ਕੇ ਹਿੱਸਾ ਪਾਈਏ ਔਰ ਇਸ ਨੂੰ ਆਪਾਂ ਰੋਕੀਏ। ਬਹੁਤ ਬਹੁਤ ਧੰਨਵਾਦ ਜੀ।
ਪੰਜਾਬ ਸਰਕਾਰ ਵੱਲੋਂ ਪੀਐਸਪੀਸੀਐਲ ਦੀਆਂ ਜੋ ਦੋ ਡਿਵੀਜ਼ਨਾਂ ਲਾਲੜੂ ਅਤੇ ਖਰੜ, ਜੋ ਕਿ ਬਹੁਤ ਸੁਚੱਜੇ ਢੰਗ ਨਾਲ ਵਰਕਿੰਗ ਦੇ ਵਿੱਚ ਨੇ, ਪੰਜਾਬ ਸਰਕਾਰ ਵੱਲੋਂ ਇਹਨਾਂ ਦੋਨਾਂ ਡਿਵੀਜ਼ਨਾਂ ਦਾ ਜਿਹੜਾ ਕੰਮਕਾਜ ਆ, ਉਹ ਪਿਛਲੇ ਦਿਨੀਂ ਨੀਤੀ ਬਣਾਈ ਗਈ ਕਿ ਇਹਨਾਂ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣ ਦੀ ਤਿਆਰੀ ਹੋ ਰਹੀ ਹੈ। ਉਸ ਦੇ ਸਬੰਧ ਦੇ ਵਿੱਚ ਹੀ ਉਸ ਦੀ ਵਿਰੋਧਤਾ ਜ਼ਾਹਿਰ ਕਰਦੇ ਹੋਏ ਅੱਜ ਸੁੰਦਰ ਨਗਰ ਮੰਡਲ ਜਿਹੜੀ ਡਿਵੀਜ਼ਨ ਆ ਪੀਐਸਪੀਸੀਐਲ ਦੀ ਲੁਧਿਆਣਾ ਵਿਖੇ, ਅੱਜ ਅਸੀਂ ਸਾਰੇ ਸਮੂਹ ਮੁਲਾਜ਼ਮ ਜਥੇਬੰਦੀਆਂ ਨੇ ਇਕੱਤਰ ਹੋ ਕੇ ਗੇਟ ਰੈਲੀ ਕੀਤੀ ਹੈ ਤੇ ਅਰਥੀ ਫੂਕ, ਪੰਜਾਬ ਸਰਕਾਰ ਦੀ ਅਰਥੀ ਫੂਕ ਦਾ ਮੁਜ਼ਾਹਰਾ ਕੀਤਾ ਹੈ। ਮੈਂ ਅੱਜ ਦੀ ਇਸ ਅਰਥੀ ਫੂਕ ਮੁਜ਼ਾਹਰੇ ਤੋਂ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੂੰਗਾ ਕਿ ਇਹੋ ਜਿਹੀਆਂ ਕੋਝੀਆਂ ਨੀਤੀਆਂ ਤੋਂ ਪੰਜਾਬ ਸਰਕਾਰ ਬਾਜ ਆਵੇ ਅਤੇ ਜੋ ਵੀ ਪੰਜਾਬ ਨੂੰ ਵਧੀਆ ਰੈਵਨਿਊ ਦੇਣ ਵਾਲਾ ਮਹਿਕਮਾ ਆ, ਉਹਨੂੰ ਸੰਭਾਲੇ, ਨਾ ਕਿ ਇਸ ਨੂੰ ਖਤਮ ਕਰਨ ਵੱਲ ਆਪਣਾ ਜ਼ੋਰ ਲਗਾਵੇ। ਧੰਨਵਾਦ ਜੀ।
ਹਾਂ, ਮੈਂ ਕੇਵਲ ਸਿੰਘ ਬਨਵੈਤ, ਮੀਤ ਪ੍ਰਧਾਨ, ਪੰਜਾਬ Powercom and Transco Pension Union Joint Forum ਤੇ ਏਕਤਾ ਮੰਚ ਦੇ ਸਾਥੀਆਂ ਦੇ ਨਾਲ ਮਿਲ ਕੇ ਪੈਨਸ਼ਨਰ ਨੇ ਵੀ ਪੂਰਨ ਤੌਰ ਤੇ ਪਾਰਟੀਸਪੇਟ ਕੀਤਾ। ਇਹ ਫੈਸਲਾ ਪੱਚੀ ਤਰੀਕ ਨੂੰ ਜਿਹੜੀ ਮੀਟਿੰਗ ਹੋਈ ਆ, ਇਸਰੂ ਭਵਨ ਦੇ ਵਿੱਚ ਜੋ ਮੀਟਿੰਗ ਹੋਈ ਆ, ਉੱਥੇ ਕੀਤਾ ਗਿਆ ਸੀ ਇਸ ਗੱਲ ਦਾ ਕਿ ਭਾਈ ਸਾਰੇ ਪੰਜਾਬ ਦੇ ਵਿੱਚ ਜੋ ਦੋ ਡਿਵੀਜ਼ਨਾਂ ਨੂੰ, ਲਾਲੜੂ ਤੇ ਖਰੜ ਦੋ ਡਿਵੀਜ਼ਨਾਂ ਨੂੰ ਪ੍ਰਾਈਵੇਟ ਕਰਨ ਦੀ ਗੱਲ ਕੀਤੀ ਗਈ ਆ, ਉਹਦੇ ਵਿਰੋਧ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਅੱਜ ਅਠਾਈ ਤਰੀਕ ਨੂੰ ਧਰਨੇ, ਮੁਜ਼ਾਹਰੇ ਤੇ ਅਰਥੀ ਫੂਕ ਮੁਜ਼ਾਹਰੇ ਹੋਣੇ ਸੀ। ਉਸ ਨੂੰ ਫੈਸਲੇ ਨੂੰ ਨੇਪਰੇ ਚਾੜ੍ਹਨ ਦੇ ਵਾਸਤੇ ਅੱਜ ਸੁੰਦਰ ਨਗਰ ਡਿਵੀਜ਼ਨ ਦੇ ਕਾਮਿਆਂ ਨੇ, ਪੈਨਸ਼ਨਰਜ਼ ਨੇ ਇਕੱਠੇ ਹੋ ਕੇ ਇੱਥੇ ਅਰਥੀ ਫੂਕ ਮੁਜ਼ਾਹਰਾ ਕੀਤਾ। ਔਰ ਅਸੀਂ ਸਰਕਾਰ ਨੂੰ, ਸਾਰੇ ਮੁਲਾਜ਼ਮਾਂ ਨੇ ਤੇ ਪੈਨਸ਼ਨਰ ਨੇ ਸਰਕਾਰ ਨੂੰ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਇਹ ਵਾਰਨਿੰਗ ਦਿੱਤੀ ਆ ਕਿ ਉਹ ਆਪਣੀਆਂ ਨੀਤੀਆਂ ਜਿਹੜੀਆਂ ਨੇ ਉਹ ਠੀਕ ਕੀਤੀਆਂ ਜਾਣ। ਜਿਸ ਢੰਗ ਦੇ ਨਾਲ ਸਰਕਾਰ ਜਾਂ ਬਿਜਲੀ ਬੋਰਡ ਦੀ ਮੈਨੇਜਮੈਂਟ ਫੈਸਲੇ ਕਰਨ ਜਾ ਰਹੀ ਆ ਕਿ ਦੋ ਡਿਵੀਜ਼ਨਾਂ ਜਿਹੜੀਆਂ ਨੇ ਉਹਨਾਂ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣ ਦੀ ਗੱਲ ਕਰ ਰਹੀਆਂ ਨੇ, ਇਹ ਗੱਲ ਬੜੀ ਖਤਰਨਾਕ ਗੱਲ ਹੈ। ਇਹ ਗੱਲ, ਇਹ ਫੈਸਲਾ ਬਿਜਲੀ ਬੋਰਡ ਦੀ ਮੈਨੇਜਮੈਂਟ ਜੇ ਕਰੇਗੀ ਤਾਂ ਪੰਜਾਬ ਦੇ ਮੁਲਾਜ਼ਮ ਇਸ ਨੂੰ ਸਹਿਣ ਨਹੀਂ ਕਰਨਗੇ ਔਰ ਪੰਜਾਬ ਦੇ ਪੈਨਸ਼ਨਰ ਵੀ ਉਹਨਾਂ ਦੇ ਨਾਲ ਡਟਵੀਂ ਹਮਾਇਤ ਕਰਨਗੇ, ਸ਼ਾਨਾ ਬਸ਼ਾਨਾ ਉਹਨਾਂ ਦੇ ਨਾਲ ਚੱਲਣਗੇ। ਹਰ ਇੱਕ ਧਰਨੇ ਮੁਜ਼ਾਹਰੇ ਦੇ ਵਿੱਚ ਇਹ ਪੈਨਸ਼ਨਰ ਜਿਹੜੇ ਨੇ ਉਹ ਸ਼ਾਮਲ ਹੋਣਗੇ। ਸੋ ਇੰਨਾ ਕੁਝ ਕਹਿੰਦਾ ਹੋਇਆ ਇਹ ਵਿਸ਼ਵਾਸ ਦਿਵਾਉਂਦੇ ਆ ਇਸ ਜੁਆਇੰਟ ਫੋਰਮ ਤੇ ਏਕਤਾ ਮੰਚ ਦੇ ਮੰਚ ਨੂੰ ਕਿ ਅਸੀਂ ਪੈਨਸ਼ਨ ਜਿਹੜੇ ਨੇ ਉਹ ਵੱਧ ਤੋਂ ਵੱਧ ਹਰ ਦਫ਼ਤਰ ਦੇ ਵਿੱਚ ਸਾਡੇ ਬਹੁਤ ਸਾਰੇ ਵੱਡੀ ਗਿਣਤੀ ਦੇ ਵਿੱਚ ਪੈਨਸ਼ਨਰ ਨੇ, ਅੱਜ ਵੀ ਪਾਰਟੀਸਪੇਟ ਕੀਤੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਦੀ ਮੂਵਮੈਂਟ ਦੇ ਵਿੱਚ ਪੂਰਨ ਤੌਰ ਤੇ ਸਹਿਯੋਗ ਦੇਣਗੇ। ਧੰਨਵਾਦ ਜੀ।
ਅੱਜ ਸੁੰਦਰ ਨਗਰ ਡਿਵੀਜ਼ਨ ਦੇ ਵਿੱਚ ਸਾਰੇ ਪੰਜਾਬ ਦੇ ਕਰਮਚਾਰੀ ਦੀਆਂ ਜੋ ਜਥੇਬੰਦੀਆਂ ਨੇ, ਉਹਨਾਂ ਦੇ ਹੁਕਮਾਂ ਸਦਕਾ ਜੋ ਮੋਹਾਲੀ ਦੀਆਂ ਡਿਵੀਜ਼ਨਾਂ ਦਾ ਨਿੱਜੀਕਰਨ ਕਰਨ ਦਾ ਰਹੇ ਨੇ, ਦੀ ਕੜੀ ਦੇ ਵਿੱਚੋਂ ਅੱਜ ਸੁੰਦਰ ਨਗਰ ਡਿਵੀਜ਼ਨ ਦੇ ਵਿੱਚ ਜਿਹੜਾ ਇਹ ਰੋਸ ਰੈਲੀ ਕੀਤੀ ਗਈ ਤੇ ਨਾਲ ਪੰਜਾਬ ਸਰਕਾਰ ਦਾ ਤੇ ਪਾਵਰਕਾਮ ਦੀ ਮੈਨੇਜਮੈਂਟ ਦਾ ਜਿਹੜਾ ਅਰਥੀ ਫੂਕ ਕੇ ਸਮੁੱਚੇ ਕਰਮਚਾਰੀਆਂ ਵੱਲੋਂ ਜਿਹੜਾ ਉਹ ਪ੍ਰੋਟੈਸਟ ਜ਼ਾਹਰ ਕੀਤਾ ਹੈ। ਔਰ ਸਰਕਾਰ ਜਿਸ ਢੰਗ ਦੇ ਵਾਅਦੇ ਕਰਕੇ ਇਹ ਹੋਂਦ ਵਿੱਚ ਆਈ ਹੈ ਤੇ ਉਹਦੇ ਉਲਟ ਕਰਮਚਾਰੀਆਂ ਨਾਲ ਵਾਅਦੇ, ਚੰਗੀਆਂ ਸਹੂਲਤਾਂ ਦੇਣਾ, ਵੱਡੀ ਗਿਣਤੀ ਭਰਤੀ ਕਰਨਾ ਤੇ ਮਲਾਕ ਪੰਜਾਬ ਸਰਕਾਰ ਦੇ ਸਮੁੱਚੇ ਕਰਮਚਾਰੀਆਂ ਦੀਆਂ ਜੋ ਪੈਂਡਿੰਗ ਡਿਮਾਂਡਸ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕਰਨ ਵਾਸਤੇ ਜੋ ਸਰਕਾਰ ਨੇ ਵਾਅਦਾ ਕੀਤਾ ਸੀ, ਉਹਦੇ ਉਲਟ ਜਿਹੜੀ ਸਰਕਾਰ ਉਹ ਚੱਲ ਰਹੀ ਹੈ, ਜਿਹਦੇ ਤਹਿਤ ਕਿ ਪ੍ਰਾਈਵੇਟੇਸ਼ਨ ਕਰਨਾ, ਪੈਨਸ਼ਨ ਜਿਹੜੀ ਹੈ ਉਹ ਨਾ ਦੇਣਾ ਤੇ ਪੈਨਸ਼ਨਾਂ ਨੂੰ ਵੀ ਟਾਲ ਮਟੋਲ ਕਰਨਾ ਤੇ ਡੀਏ ਦੀਆਂ ਕਿਸ਼ਤਾਂ, ਬਹੁਤ ਸਾਰੇ ਜਿਹੜੇ ਸਾਡੀਆਂ ਮੰਗਾਂ ਨੇ ਉਹ ਪੈਂਡਿੰਗ ਪਈਆਂ ਨੇ। ਪਰ ਜਿਹੜਾ ਸਭ ਤੋਂ ਭਖਵਾਂ ਮਸਲਾ ਹੈ ਕਿ ਜਿਵੇਂ ਜ਼ੋਨਾਂ ਦੇ ਅੰਦਰ, ਸਰਕਲਾਂ ਦੇ ਅੰਦਰ ਕਿ ਡਿਵੀਜ਼ਨਾਂ ਜਿਹੜੀਆਂ ਸੁਚਾਰੂ ਤਰੀਕੇ ਨਾਲ ਚੱਲ ਰਹੀਆਂ ਨੇ, ਜਿਹੜੀਆਂ ਪਾਵਰਕਾਮ ਦੇ ਖਜ਼ਾਨੇ ਵਿੱਚ ਵੱਡਾ ਬੈਨੀਫਿਟ ਪ੍ਰੋਫਿਟ ਪਾ ਰਹੀਆਂ ਨੇ, ਤੇ ਉਹਨਾਂ ਦਾ ਨਿੱਜੀਕਰਨ ਕਰਨਾ ਤੇ ਠੇਕੇਦਾਰਾਂ ਨੂੰ ਉਹ ਕੰਮ ਦੇਣਾ, ਤੇ ਕਰਮਚਾਰੀ ਜਿਹੜੇ ਨੇ ਸਮੁੱਚੇ ਇਸ ਗੱਲ ਦੇ ਵਿੱਚ ਬੜੀ ਪਰੇਸ਼ਾਨੀ ਦੇ ਵਿੱਚ ਨੇ ਕਿ ਜਿਹੜਾ ਇਹ ਹੱਲ ਕੀ ਬਣੇਗਾ। ਇਸ ਕਰਕੇ ਸਮੁੱਚੇ ਪੰਜਾਬ ਦੇ ਜਿੰਨੀਆਂ ਜਥੇਬੰਦੀਆਂ ਕੰਮ ਕਰਦੀਆਂ ਨੇ, ਸਮੁੱਚੀਆਂ ਨੇ ਫੈਸਲਾ ਲੈ ਕੇ ਕਿ ਇਸ ਪੰਜਾਬ ਸਰਕਾਰ ਦੇ ਇਸ ਫੈਸਲੇ ਦਾ ਡਟਵਾਂ ਜਿਹੜਾ ਵਿਰੋਧ ਕਰਨਾ ਤੇ ਆਉਣ ਵਾਲੀ ਅੱਠ ਤਰੀਕ ਨੂੰ ਜੋ ਵੀ ਸਮੁੱਚੀ ਲੀਡਰਸ਼ਿਪ ਦੇ ਪੰਜਾਬ ਦੇ ਸੱਦੇ ਤੇ ਜੋ ਵੀ ਫੈਸਲੇ ਆਉਣਗੇ, ਉਹਨਾਂ ਨੂੰ ਹੂ ਬਹੂ ਵੱਡੀ ਗਿਣਤੀ ਵਿੱਚ ਇੰਪਲੀਮੈਂਟ ਕਰਨਾ ਤੇ ਸਾਰੇ ਸਾਥੀਆਂ ਨੂੰ ਤੇ ਅਸੀਂ ਇਹ ਆਪ ਜੀ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਜੋ ਇਹ ਸੰਘਰਸ਼ ਨੇ, ਇਹਨਾਂ ਨੂੰ ਹੋਰ ਤਿੱਖਾ ਤੇ ਆਕਾਰ ਇਹਦਾ ਵੱਡਾ ਕੀਤਾ ਜਾਵੇ ਔਰ ਜੋ ਆਮ ਪਬਲਿਕ ਹੈ, ਉਹਦੇ ਉਹਨੂੰ ਜੋ ਪਰੇਸ਼ਾਨੀ ਹੋਣੀ ਹੈ ਜਾਂ ਹੋ ਰਹੀ ਹੈ, ਤੇ ਅਸੀਂ ਚਾਹੁੰਦੇ ਹਾਂ ਕਿ ਵੱਡੀ ਗਿਣਤੀ ਭਰਤੀ ਕਰਕੇ ਤੇ ਮੁਲਾਜ਼ਮਾਂ ਦੀਆਂ ਮੰਗਾਂ ਮੰਨ ਕੇ ਤੇ ਲੋਕਾਂ ਨੂੰ ਜਿਹੜੀ ਹੈ ਵਧੀਆ ਸਹੂਲਤ ਦੇ ਜੋ ਵਾਅਦੇ ਕੀਤੇ ਹੈ ਸਰਕਾਰ ਨੇ, ਉਹ ਵਾਅਦੇ ਜਿਹੜੇ ਹੈ ਪੂਰੇ ਕਰਨ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।